ਉਹ ਡੱਲੇਵਾਲ ਸਾਹਿਬ ਵੱਲੋਂ ਸਾਨੂੰ ਮਹਿਸੂਸ ਹੋਇਆ ਵੀ ਜਿਵੇਂ ਉਹਨਾਂ ਦਾ ਖੂਨ ਵਧਿਆ ਹੁੰਦਾ। ਨਾਲ ਦੇ ਸਾਥੀ ਮਤਲਬ ਜਦੋਂ ਜੁੜ ਕੇ ਬਹਿੰਦੇ ਆ ਤਾਂ ਲਾਜ਼ਮੀ ਆ ਵੀ ਮਤਲਬ ਉਹਦੇ ਚ ਫਾਇਦਾ ਤਾਂ ਹੋਣਾ ਹੀ ਆ ਨਾ ਲਹਿਰ ਨੂੰ।
ਇਹ ਜਿਹੜੀ ਸਾਂਝੀ ਮੀਟਿੰਗ ਹੋਈ ਹੈ ਜੀ, ਇਹ ਬੜੇ ਚਿਰਾਂ ਦਾ ਮਤਲਬ ਚੱਲ ਰਿਹਾ ਸੀ ਵੀ ਇੱਕ ਸਾਂਝਾ ਪਲੇਟਫਾਰਮ ਬਣਿਆ ਜਾਵੇ, ਕਿਉਂਕਿ ਜਦੋਂ ਦੁਸ਼ਮਣ ਇੱਕ ਹੋਵੇ ਨਾ, ਫਿਰ ਫੌਜਾਂ ਨੂੰ ਜਿਹੜੇ ਮਤਭੇਦ ਛੱਡ ਕੇ ਫੌਜਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਹੈ, ਤਾਂ ਹੀ ਦੁਸ਼ਮਣ ਤੇ ਆਪਾਂ ਵਾਰ ਕਰ ਸਕਾਂਗੇ। ਇਸ ਤੋਂ ਦੁਸ਼ਮਣ ਬੜਾ ਖੁਸ਼ ਸੀ ਸਾਡਾ ਵੀ ਇਹ ਪਲੇਟਫਾਰਮ ਆ। ਕੁਝ ਵਿੱਚ IT cell ਛੱਡੇ ਹੋਏ ਸੀ ਜਿਹੜੇ ਕੋਈ ਉਹਨਾਂ ਨੂੰ ਕੁਝ ਬੋਲਦੇ ਸੀ, ਕੋਈ ਸਾਨੂੰ ਕੁਝ ਬੋਲਦੇ ਸੀ।
ਇਹ ਜਿੰਨਾ ਚਿਰ ਇਹ ਸਾਰੇ ਦੇਸ਼ ਦੇ ਜਿਵੇਂ ਤਿੰਨੇ ਹੀ ਮੋਰਚੇ ਨੇ, ਜਾਂ ਇੱਕ ਆਪਣਾ ਇਹਨਾਂ ਦਾ ਧਨੇਰ ਹੋਣਾ ਦਾ ਮੋਰਚਾ, ਇਹ ਕਿਸਾਨ ਮਜ਼ਦੂਰ ਮੋਰਚਾ, ਜਾਂ ਇਹ ਗੈਰ ਰਾਜਨੀਤਿਕ ਵਾਲੇ ਨੇ ਡੱਲੇਵਾਲ ਸਾਹਿਬ ਹੁਣੀ ਨੇ, ਤੇ ਜਾਂ SKM ਜਿਹੜਾ ਭਾਰਤ ਹੈ, ਇਹ ਤਿੰਨਾਂ ਨੂੰ ਜਿੰਨਾ ਚਿਰ ਇਹ ਸਿਰ ਜੋੜ ਕੇ ਇਕੱਠੇ ਹੋ ਕੇ ਕੋਈ ਗੱਲ ਜਾਂ ਉਹ ਕਰਦੇ ਨਹੀਂ ਹੈਗੇ, ਓਨਾ ਚਿਰ ਇਹ ਸੰਭਵ ਜਾਂ ਨਹੀਂ ਹੈਗਾ।
ਅਸੀਂ ਬੇਨਤੀ ਕਰਕੇ ਪਿਛਲੇ ਸਾਰੇ ਹਾਲਤ ਨੇ ਕਿ ਤੁਸੀਂ ਦੇਖਿਆ, ਖਾਸ ਕਰਕੇ ਮੈਂ ਤਾਂ ਕਹੂੰਗਾ ਸਾਡੀ ਜਥੇਬੰਦੀ ਤਾਂ ਪਹਿਲਾਂ ਇਹ ਤੋਂ ਹੀ ਇਹਨਾਂ ਕੋਸ਼ਿਸ਼ਾਂ ਸੀ, ਮੋਰਚਾ ਵੀ ਲਾਇਆ ਇਹਨਾਂ ਨੇ ਹਿਮਾਇਤ 'ਚ ਯੂਨਿਟੀ, ਚਲੋ ਜੋ ਮਾੜੇ ਮੋਟੇ ਸੀਗੇ ਉਹ ਅਸੀਂ ਹੱਲ ਕਰਾ ਕੇ ਸੰਯੁਕਤ ਕਿਸਾਨ ਮੋਰਚੇ ਨੂੰ ਆ ਤੁਹਾਡੇ ਸਾਹਮਣੇ ਬੈਠੀ ਹੈ। ਏਕਤਾ ਦਾ ਪ੍ਰਪੋਜ਼ਲ ਚੱਲਿਆ ਹੋਇਆ, 15 ਤਰੀਕ ਨੂੰ ਮੀਟਿੰਗ ਸੱਦੀ ਹੋਈ ਹੈ, ਉਹਦੇ 'ਚ ਸਾਂਝਾ, ਜੇ ਫੁੱਲ ਏਕਤਾ ਨਹੀਂ ਹੁੰਦੀ ਘਰੋਂ ਆਪਾਂ ਇੱਕ ਦੁਸ਼ਮਣ ਦੇ ਖਿਲਾਫ ਪ੍ਰੋਗਰਾਮ ਤਾਂ ਸਾਂਝੇ ਦੇ ਸਕਦੇ ਹਾਂ ਅਸੀਂ। ਉਹ ਬਣ
ਔਰ ਅੱਜ ਸਰਕਾਰ ਦੇ ਘਰ 'ਚ ਲੱਗਦਾ ਹੈ ਕਿ ਕੋਈ ਹਿਲਜੁਲ ਹੋਊਗੀ?
ਆ ਹੋਣੀ ਤਾਂ ਚਾਹੀਦੀ ਹੈ ਲਾਜ਼ਮੀ। ਸਰਕਾਰ ਤਾਂ ਕਹਿੰਦੀ ਸੀ ਇਕੱਲੇ ਇਕੱਲੇ ਇਕੱਠੇ ਹੀ ਨਹੀਂ ਹੈ। ਅੱਜ ਉਹਨੂੰ ਇਹ ਤਾਂ ਦਿਖਾਇਆ ਨਾ ਆਪਾਂ, ਕੱਲ ਦੇ ਮਤੇ ਨੇ ਦਿਖਾਇਆ ਵੀ ਅਸੀਂ ਇਕੱਠੇ ਹਾਂ।
ਹਰਜੀਤ ਗਰੇਵਾਲ ਦਾ ਪਿਛਲੇ ਦਿਨੀ ਬਿਆਨ ਸੀਗਾ, ਕਹਿੰਦਾ ਜਿਹੜੇ ਆਪ ਇਕੱਠੇ ਨਹੀਂ ਹੋ ਸਕਦੇ ਉਹ ਕਿਸਾਨਾਂ ਨੂੰ ਇਕੱਠੇ ਕਿਵੇਂ ਕਰਨਗੇ?
ਤੇ ਅੱਜ ਦੇਖ ਲਾਂਗੇ, ਅੱਜ ਫਿਰ ਕੀ ਕਹਿੰਦਾ, ਸ਼ਾਮ ਨੂੰ ਫੋਨ ਫਾਨ ਕਰਕੇ ਦੇਖ ਲਿਓ ਉਹਨੂੰ ਵੀ ਇਕੱਠੇ ਤਾਂ ਹੋ ਗਏ ਇਹ ਹੁਣ ਫਿਰ।
ਪਰ ਜੇ ਉਹਨਾਂ ਨੇ ਇਹ ਸਵਾਲ ਉਠਾ ਦਿੱਤਾ ਵੀ ਹੁਣ ਜਦੋਂ ਨਾਜ਼ੁਕ ਹਾਲਤ ਹੋ ਗਈ ਹੈ ਡੱਲੇਵਾਲ ਸਾਹਿਬ ਦੀ, ਤੇ ਜਦੋਂ ਹੁਣ ਇੰਨਾ ਵੱਡਾ ਇਕੱਠ ਪਿਛਲੇ ਦਿਨੀ ਖਨੌਰੀ ਦੇ ਵਿੱਚ ਵੇਖਿਆ ਤਾਂ ਆਏ ਨੇ।
ਨਹੀਂ, ਇਹ ਗੱਲ ਕਹਿਣੀ ਗਲਤ ਹੈ। ਅਸੀਂ ਪਹਿਲਾਂ ਵੀ ਆ ਕੇ ਗਏ ਹਾਂ। ਟਿਕੈਤ ਸਾਹਿਬ ਮੇਰੇ ਨਾਲ ਸੀ, ਲੱਖੋਵਾਲ ਮੇਰੇ ਨਾਲ ਸੀ, 10 ਬੰਦੇ ਅਸੀਂ ਉਦਣ ਵੀ ਸੀ, ਪਹਿਲਾਂ ਵੀ ਆ ਕੇ ਗਏ ਆ। ਇਹ ਠੀਕ ਆ, ਸਰਗਰਮੀਆਂ ਚੱਲਦੀਆਂ ਨੇ। ਅਸੀਂ ਵੀ ਮਤਲਬ ਕਹਿੰਦੇ ਜਦੋਂ ਦੇ ਆ ਡਰਾਫਟ ਦੁਬਾਰੇ ਆ ਗਏ, ਉਹਨਾਂ ਡਰਾਫਟਰਾਂ ਨੂੰ ਜਵਾਬ ਦੇਣ ਲਈ ਪੰਜਾਬ ਦੀ ਧਰਤੀ ਨੂੰ ਫੇਰ ਤਨੂਰ ਬਣਾਉਣਾ ਪਊਗਾ। ਤੇ ਉਸ ਜੋ ਆਪਾਂ ਕਹਿੰਦੇ ਦੁਸ਼ਮਣ ਜਿਹੜਾ ਤਕੜਾ, ਉਹਨੇ ਤਾਂ ਸਾਡਾ ਜਿਹੜਾ ਮਤਲਬ ਮੰਨਿਆ ਹੋਇਆ ਸੀ ਉਹ ਵੀ ਟੇਢੇ ਢੰਗ ਨਾਲ ਵਾਪਸ ਕਰ ਲਿਆ। ਇਸ ਕਰਕੇ ਜਿਹੜਾ ਪੰਜਾਬ ਨੂੰ ਨਹੀਂ ਇਕੱਲੇ, ਮੈਂ ਕਹੂੰਗਾ ਭਾਰਤ ਨੂੰ ਤਿਆਰ ਕਰਕੇ ਦਿੱਲੀ ਦੇ ਤਖਤ ਨਾਲ ਟੱਕਰ ਲਾਉਣੀ ਪੈਣੀ ਹੈ।
ਅੱਛਾ, ਇੱਕ ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਗੱਲਬਾਤ ਕਰਨ ਲਈ, ਕੁਝ ਲੋਕਾਂ ਦਾ ਇਹ ਸਵਾਲ ਹੈ ਵੀ ਉਹਦੇ ਨਾਲ ਗੱਲ ਕਿਉਂ ਨਹੀਂ ਕਰਦੇ, ਨਾ SKM ਨਾ SKM ਨਾਨ ਪੋਲੀਟੀਕਲ?
ਦੇਖੋ, ਜਿਹੜੀ ਕਮੇਟੀ ਹੁੰਦੀ ਆ, ਮੈਂ ਕਮੇਟੀ ਨਹੀਂ ਕਹਿੰਦਾ, ਕੰਮ ਮਿੱਟੀ।
ਅੱਛਾ।
ਕੰਮ ਤੇ ਮਿੱਟੀ ਆ ਉਹ ਨਾ, ਸਮਾਂ ਖਰਾਬ ਕੀਤਾ ਕੀ ਫਿਰ, ਕੰਮ ਮਿੱਟੀ ਆ, ਕੰਮ ਤੇ ਮਿੱਟੀ ਪੈ ਗਈ।
ਅੱਛਾ, ਇਸੇ ਲਈ ਗੱਲ ਉਹਨਾਂ ਨਾਲ ਨਹੀਂ ਹੋ ਰਹੀ।
ਮਤਲਬ ਸਰਕਾਰ ਗੱਲ ਕਰੇ ਜੇ ਕਰਨੀ।
ਪੰਜਾਬ ਦੇ ਲੋਕਾਂ ਨੂੰ
ਸਰਕਾਰ ਚੁਣ ਕੇ ਭੇਜੀ ਆ ਲੋਕਾਂ ਨੇ, ਸਰਕਾਰ ਚੁਣ ਕੇ ਭੇਜੀ ਆ, ਸਰਕਾਰ ਗੱਲ ਕਰੇ। ਸੁਪਰੀਮ ਕੋਰਟ ਦਾ ਕੀ ਮਤਲਬ ਹੈ ਇਹ 'ਚ ਗੱਲ ਕਰਨ ਦਾ?
ਦੇਖੋ, ਇਹ ਬਹੁਤ ਵੱਡਾ ਕਦਮ ਸੀਗਾ ਕਿ SKM ਆਪ ਆਇਆ ਏਕਤਾ ਦੀ ਪ੍ਰਪੋਜ਼ਲ ਦੇ ਲਈ। ਪੰਜਾਬ ਦੇ ਲੋਕਾਂ ਨੂੰ ਕੀ ਕਹੋਗੇ, ਕਿਉਂਕਿ ਪੰਜਾਬ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਇੱਕ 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 ਵੇਖਣਾ ਚਾਹੁੰਦਾ।
ਦੇਖੋ, ਪੰਜਾਬ ਦੇ ਲੋਕ ਇਹ ਵੀ ਦੇਖਦੇ ਹੋਣਗੇ ਵੀ ਜਿਹੜੀ ਮਤਲਬ ਪਿਛਲੇ ਦਿਨਾਂ ਚਾਹੇ ਕੋਈ ਚੱਲਦਾ ਰਿਹਾ, ਕਹਿੰਦੀ SKM ਹੈ ਨਹੀਂ, ਕੱਲ SKM ਦਿਸੀ ਲੋਕਾਂ ਦੇ ਸਾਹਮਣੇ, SKM ਮੋਗੇ ਤੁਸੀਂ ਵੀ ਹੋਵੋਗੇ ਮੇਰਾ ਖਿਆਲ ਉੱਥੇ।
ਬਿਲਕੁਲ ਜੀ।
ਉਹ ਦਿਸੀ, ਉੱਥੇ ਲੋਕਾਂ ਨੇ ਸਾਡੀ ਜੋ ਡਿਊਟੀ ਲਾਈ ਅਸੀਂ ਉਹ ਪੂਰੀ ਕਰਨ ਅੱਜ ਸ਼ੰਭੂ ਬਾਰਡਰ ਤੇ ਵੀ ਤੇ ਖਨੌਰੀ ਬਾਰਡਰ ਤੇ ਵੀ ਪਹੁੰਚੇ ਆ, ਸੈਂਕੜੇ ਸਾਥੀਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਅਪੀਲ ਕੀਤੀ ਆ ਵੀ ਆਓ ਸਿਰ ਜੋੜ ਕੇ ਬੈਠੀਏ, ਬਚਾਈ ਮਤਲਬ ਕਿਵੇਂ ਕਿਸਾਨੀ ਨੂੰ ਬਚਾ ਸਕਦੇ ਆ, ਕਿਵੇਂ ਇਹਨਾਂ ਮੰਗਾਂ ਨੂੰ ਮਨਵਾ ਸਕਦੇ ਹੋ। 15 ਤਰੀਕ ਦੀ ਮੀਟਿੰਗ ਤੱਕ ਕਰੇ।
ਜਿਹੜਾ ਨਵਾਂ ਖਰੜਾ ਖੇਤੀ ਦਾ ਆਇਆ ਹੈ, ਲੱਗਦਾ ਕਿ ਉਹਦੇ ਖਿਲਾਫ ਵੀ ਪਹਿਲਾਂ ਵਾਂਗ ਦਿੱਲੀ ਮੋਰਚੇ ਵਾਂਗ ਲੜਾਈ ਲੜਨੀ ਪੈ ਸਕਦੀ ਹੈ?
ਦਿੱਲੀ ਮੋਰਚੇ ਵਾਂਗ ਨਹੀਂ ਜੀ ਡਾਕਟਰ ਸਾਹਿਬ, ਉਦੋਂ ਮਜ਼ਬੂਤ ਕਰਨੀ ਪਊਗੀ, ਉਦੋਂ ਤਕੜੀ ਕਰਨੀ ਪਊ, ਕਿਉਂਕਿ ਦੁਸ਼ਮਣ ਪਹਿਲਾਂ ਤੋਂ ਤਕੜਾ ਹੋ ਗਿਆ। ਦੁਸ਼ਮਣ ਨੂੰ ਜਿਹੜੀਆਂ ਲੁਕਮ ਚੀਚੀਆਂ ਖੇਡਣਾ ਆ ਗਈਆਂ। ਇਸ ਕਰਕੇ ਸਾਨੂੰ ਵੀ ਜਿਹੜੇ ਇਕੱਲੇ ਕਿਸਾਨ ਨਹੀਂ ਕਹਿੰਦੇ ਅਸੀਂ, ਅਸੀਂ ਕਹਿੰਦੇ ਕਿਰਤੀ ਹੱਥ ਆ ਜਿਹੜੇ, ਚਾਹੇ ਉਹ ਮੰਡੀਆਂ 'ਚ ਮਜ਼ਦੂਰ ਆ, ਖੇਤਾਂ 'ਚ ਮਜ਼ਦੂਰ ਆ, ਬੇਰੁਜ਼ਗਾਰ ਆ, ਸਾਰਿਆਂ ਨੂੰ ਟ੍ਰੇਡ ਯੂਨੀਅਨ ਹੈ, ਕਿਉਂਕਿ ਹੱਲਾ ਸਾਰਿਆਂ ਤੇ ਆ।
ਜੀ ਜੀ ਜੀ।
ਜਿਹੜਾ ਆਟਾ ਜਿਹੜਾ ਸਾਰਿਆਂ ਨੂੰ 38 ਰੁਪਏ ਮਿਲਣ ਲੱਗ ਗਿਆ, ਇਹ ਉਹਨਾਂ ਨੀਤੀਆਂ ਦਾ ਸਿੱਟਾ। ਜਦੋਂ ਸਾਰਾ ਉਹਨਾਂ ਨੂੰ ਮਿਲ ਗਿਆ ਫਿਰ ਤਾਂ ਪਤਾ ਮਿਲੂ ਖਾਨੀ ਮਿਲੂ, ਭੁੱਖੇ ਰਹਿਣਾ ਪਿਆ ਕਰੂ। ਇਸ ਕਰਕੇ ਅਸੀਂ ਸਾਰਿਆਂ ਨੂੰ ਸਮਝਾ ਕੇ ਇੱਕ ਸੰਯੁਕਤ ਕਿਸਾਨ ਮੋਰਚਾ ਨਹੀਂ, ਇੱਕ ਸੰਯੁਕਤ ਮੋਰਚਾ ਬਣਾਉਣ ਜਾ ਰਹੇ ਹਾਂ, ਜਿਹਦੇ ਸਾਰੇ ਕਿਰਤੀ ਲੋਕਾਂ ਨੂੰ ਇਕੱਠੇ ਕਰਾਂਗੇ।
ਸਾਡੇ ਚੈਨਲ ਵੱਲੋਂ ਸ਼ੁਭ ਕਾਮਨਾਵਾਂ। ਇੱਕੋ ਮੰਚ ਦੇ ਉੱਪਰ ਅਸੀਂ ਵੀ ਉਹ ਵੇਖਣਾ ਚਾਹੁੰਦੇ ਆ ਲੜਾਈ ਜਿਹੜੀ ਪੰਜਾਬ ਦੇ ਕਿਰਤੀ ਲੋਕਾਂ ਨੂੰ ਉਸ ਪੀਕ ਤੇ ਲੈ ਕੇ ਜਾਵੇ ਜਿੱਥੇ ਉਹ ਜਾਣ ਦੇ ਹੱਕਦਾਰ ਨੇ। ਬਹੁਤ ਮਿਹਰਬਾਨੀ ਧਨੇਰ ਸਾਹਿਬ।
ਬਹੁਤ ਬਹੁਤ ਧੰਨਵਾਦ, ਧੰਨਵਾਦ।
ਪਰ ਇਹ ਮਤਲਬ ਜਿਹੜੇ ਉਹਦੇ ਵਿੱਚ ਕਿਤੇ ਨਾ ਕਿਤੇ ਦੁਸ਼ਮਣ ਸਾਡਾ ਕਾਮਯਾਬ ਹੋ ਰਿਹਾ ਸੀ ਸਾਡੇ ਵਖਰੇਵਿਆਂ ਤੋਂ, ਪਰ ਸਾਡੇ ਅੰਦਰੂਨੀ ਵਖਰੇਵੇਂ ਥੋੜੇ ਬਹੁਤੇ ਹੋ ਸਕਦੇ ਨੇ, ਪਰਿਵਾਰਾਂ 'ਚ ਵੀ ਹੁੰਦੇ ਨੇ, ਪਰ ਨਿੱਜੀ ਵਖਰੇਵੇਂ ਸਾਡੇ ਕੋਈ ਨਹੀਂ। ਸਾਡੀ ਲੜਾਈ ਇੱਕ ਹੈ, ਇਹ ਵੀ ਉਹੀ ਲੜਾਈ ਲੜ ਰਹੇ ਨੇ ਗੈਰ ਰਾਜਨੀਤਿਕ ਮੋਰਚਾ ਜੋ ਜਿਹੜੇ ਉੱਥੇ ਬੈਠੇ ਹੋਏ ਨੇ ਆਪਣੇ ਸ਼ੰਭੂ ਤੇ SKM ਸਾਂਝਾ ਸਾਡੀ ਲੜਾਈ ਹੈ, ਇੱਕੋ ਲੜਾਈ ਤੇ ਅਸੀਂ ਲੜ ਰਹੇ ਹਾਂ। ਸਾਡੇ ਅੰਦਰੂਨੀ ਵਖਰੇਵੇਂ ਬੇਸ਼ੱਕ ਹੋਣਗੇ, ਪਰ ਸਾਨੂੰ ਨਹੀਂ ਲੱਗਦਾ, ਬੜੇ ਚਿਰਾਂ ਤੋਂ ਸਾਡੀ ਇਹੀ ਗੱਲਬਾਤ ਚੱਲ ਰਹੀ ਹੈ ਸੰਯੁਕਤ ਮੋਰਚੇ ਦੀ ਵੀ ਆਪਾਂ ਨੂੰ ਇੱਕ ਸਾਂਝਾ ਪਲੇਟਫਾਰਮ ਬਣਾਇਆ ਜਾਵੇ। ਪਤਾ ਨਹੀਂ ਕਿਉਂ ਇਹ ਕਿੱਥੋਂ ਆ ਕੇ ਕਿੱਥੇ ਕਮੀ ਰਹੀ ਜਿਹੜੇ ਅਲੱਗ-ਅਲੱਗ ਹੋਣਾ ਪਿਆ। ਪਰ ਹੁਣ ਅਸੀਂ ਦੁਬਾਰਾ ਸਾਰੇ ਅੱਜ ਸਾਡੇ ਲੀਡਰ ਆਏ ਨੇ, ਪਰ ਅਸੀਂ ਦੁਬਾਰਾ ਫੇਰ ਇਕੱਠੇ ਹੋ ਰਹੇ ਹਾਂ ਤੇ ਉਸ ਦੁਸ਼ਮਣ ਨੂੰ ਦੱਸ ਰਹੇ ਹਾਂ। ਅਸੀਂ ਪਹਿਲਾਂ ਵੀ ਦੱਸਦੇ ਸੀ, ਜਦੋਂ ਇੱਥੋਂ ਕੋਈ ਐਲਾਨ ਹੁੰਦਾ ਸੀ ਇਹ ਇੱਥੇ ਖੜ ਕੇ ਕਰਦੇ ਸੀ। ਅਸੀਂ ਭਾਵੇਂ ਸ਼ਹਿਰਾਂ ਦੇ ਵਿੱਚ ਚਾਹੇ ਭਾਰਤ ਬੰਦ ਦਾ ਹੋਵੇ ਜਾਂ ਇੱਥੇ ਜਦੋਂ ਇਹ ਮਤਲਬ ਸ਼ੁਭਦੀਪ ਦੀ ਮੌਤ ਹੋਈ ਹੈ ਉਦੋਂ ਕਿਤੇ ਇੱਥੋਂ ਜਾ ਰਹੇ ਸੀ, ਉਦੋਂ ਅਸੀਂ ਰਾਜੇ ਦੇ ਮਹਿਲ ਘੇਰੇ ਸੀ, ਅੱਡੋ ਅੱਡ ਬੀਜੇਪੀ ਇੱਕ ਅੱਧੇ ਘਰ ਘੇਰੇ ਸੀ, ਉਦੋਂ ਵੀ ਸਾਡੀ ਆਵਾਜ਼ ਇਹਨਾਂ ਤੱਕ ਅਸੀਂ ਪਹੁੰਚਾਉਂਦੇ ਰਹੇ ਹਾਂ, ਸਰਕਾਰ ਤੱਕ ਵੀ ਅਸੀਂ ਇਕੱਠੇ ਹਾਂ। ਜਿੱਥੋਂ ਕਿਤੇ ਮੰਨ ਲਓ ਵੀ ਇੱਥੇ ਮੋਰਚੇ ਦੇ ਕੋਈ 19-21 ਕਰਦੀ ਹੈ ਸਰਕਾਰ, ਫਿਰ ਵੀ ਅਸੀਂ ਅੱਗੇ ਖੜੇ ਹੋਵਾਂਗੇ। ਇੱਥੇ ਕਿਤੇ ਨਹੀਂ ਇਹਨਾਂ ਦੁਸ਼ਮਣ ਨੂੰ ਕਾਮਯਾਬ ਨਹੀਂ ਸੀ ਹੋਣ ਦੇਣਾ।
ਲੱਗਦਾ ਕਿ ਅੱਜ ਸਰਕਾਰ ਦੇ ਘਰ ਕੰਬਣੀ ਛਿੜੇਗੀ?
ਬਿਲਕੁਲ ਛਿੜੂਗੀ ਜੀ, ਉਹ ਤਾਂ ਪਹਿਲਾਂ ਹੀ ਛਿੜੀ ਹੋਈ ਸੀਗੀ, ਕਿਉਂਕਿ ਜਦੋਂ ਅਸੀਂ ਇਹਨਾਂ ਦੇ ਕਾਲ ਨੂੰ ਲਾਗੂ ਕਰਦੇ ਸੀ ਤਾਂ ਪਹਿਲਾਂ ਹੀ ਛਿੜੀ ਹੋਈ ਸੀ, ਪਰ ਵਿੱਚੋਂ ਉਹਨਾਂ ਨੇ IT cell ਪਾ ਕੇ ਉਹ ਕਿਤੇ ਨਾ ਕਿਤੇ ਸੋਚ ਰਹੇ ਸੀ ਵੀ ਇਹਨਾਂ ਨੂੰ ਅਲੱਗ ਕਰੀਏ। ਜਿਹੜੀ ਭਾਸ਼ਾ ਇੱਥੋਂ ਮਤਲਬ ਕੋਈ ਬੰਦੇ ਵਿੱਚ IT cell ਦੇ ਕਵਾਂਗੇ ਇਸ ਤਰ੍ਹਾਂ ਨੂੰ ਜਿਹੜੇ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਤੇ ਇੱਕ ਨੇ, ਇਹ ਸਾਡੀ ਜਿੰਦ ਜਾਨ ਨੇ, ਸਾਡੇ ਲੀਡਰ ਨੇ ਡੱਲੇਵਾਲ ਸਾਹਿਬ, ਸਾਡਾ ਇੱਕ ਧੁਰਾ ਹੈ। ਅਸੀਂ ਇਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਅਸੀਂ ਇਹਨਾਂ ਦੇ ਪਿੱਛੇ ਲੱਗੇ ਹੋਏ ਹਾਂ। ਬੇਸ਼ੱਕ ਹੁਣ ਇਹ ਅਲੱਗ-ਅਲੱਗ ਪਲੇਟਫਾਰਮਾਂ ਬਣ ਗਈਆਂ ਨੇ, ਅਸੀਂ ਇਹਨਾਂ ਤੋਂ ਹੀ ਸਿੱਖਿਆ ਹੈ, ਡੱਲੇਵਾਲ ਸਾਹਿਬ ਵਰਗਿਆਂ ਤੋਂ ਹੀ ਸਿੱਖਿਆ ਲੜਨਾ। ਇਹਨਾਂ ਨੇ ਸਾਨੂੰ ਸਿਖਾ ਕੇ ਸਾਡਾ ਲੀਡਰ ਉਹ ਭੁੱਖ ਹੜਤਾਲ ਤੇ ਬੈਠਾ ਹੋਵੇ, ਅਸੀਂ ਇਹਦਾ ਸਾਥ ਨਾ ਦਈਏ, ਇਹ ਹੋ ਹੀ ਨਹੀਂ ਸਕਦਾ।
ਜੀ, ਤੁਸੀਂ ਸੁਣਿਆ, ਭੈਣ ਜੀ ਕਹਿੰਦੇ ਨੇ ਕਿ ਡੱਲੇਵਾਲ ਸਾਹਿਬ ਸਾਡੇ ਬੁੱਢੇ ਜਰਨੈਲ ਨੇ, ਅਸੀਂ ਡਟ ਕੇ ਖੜੇ ਹਾਂ। ਸੰਯੁਕਤ ਕਿਸਾਨ ਮੋਰਚੇ ਦੀ ਪ੍ਰਪੋਜ਼ਲ ਟੀਮ ਦੇ ਨਾਲ ਅੱਜ ਭੈਣ ਜੀ ਆਏ ਨੇ। ਭੈਣ ਜੀ, ਪੰਜਾਬ ਦੇ ਲੋਕਾਂ ਨੂੰ ਕਿੱਦਾਂ ਦਾ ਸੁਨੇਹਾ ਜਾਊਗਾ ਅੱਜ?
ਪੰਜਾਬ ਦੇ ਲੋਕਾਂ ਨੂੰ ਸੁਨੇਹਾ ਬਹੁਤ ਵਧੀਆ ਜਾਊਗਾ ਜੀ। ਪੰਜਾਬ ਦੇ ਲੋਕ ਉਦੋਂ ਵੀ ਇਹ ਚਾਹੁੰਦੇ ਸੀ ਵੀ ਇਹ ਇਕੱਠੇ ਹੋਣ, ਕਿਉਂਕਿ ਜਿਹੜੇ ਲੋਕਾਂ ਨੂੰ ਸਮਝ ਨਹੀਂ ਸੀ, ਉਹ ਸਾਨੂੰ ਕਹਿ ਰਹੇ ਸੀ ਇਹ ਅਲੱਗ ਨੇ, ਇਹ ਅਲੱਗ ਨੇ, ਇਹ ਤੁਸੀਂ ਗਦਾਰ ਹੋ, ਮੋਰਚਾ ਵੇਚ ਆਏ, ਐਵੇਂ ਐਵੇਂ ਤੇ ਸਾਨੂੰ ਸਵਾਲ ਜਿਹੜੇ ਨੇ ਕਦੇ ਦੇਖੇ ਨਹੀਂ, ਸਾਡੇ ਵਿੱਚ ਕਦੇ ਗਏ ਨਹੀਂ, ਉਹ ਲੋਕਾਂ ਦੇ ਸਵਾਲ ਸੀਗੇ ਜਿਹੜੇ ਸਾਡੇ ਇੱਥੇ ਬੈਠੇ ਹੋਏ ਸੀ ਜਾਂ ਸੰਯੁਕਤ ਮੋਰਚੇ ਵਾਲੇ ਸੀ। ਸਾਨੂੰ ਸਾਰਿਆਂ ਨੂੰ ਪਤਾ ਸੀ ਸਾਡੀ ਲੜਾਈ ਇੱਕ ਹੈ। ਇੱਕ ਹੋ ਕੇ ਲੜੇ ਬਿਨਾਂ ਇੱਕ ਦੁਸ਼ਮਣ ਕਦੇ ਨਹੀਂ ਮਾਰਿਆ ਜਾਂਦਾ। ਦੁਸ਼ਮਣ ਇੰਨਾ ਤਾਕਤਵਰ ਹੈ, ਕਾਰਪੋਰੇਟ ਧਿਰਾਂ ਉਹਦੇ ਨਾਲ ਜੁੜੀਆਂ ਹੋਈਆਂ ਨੇ, ਉਹਦੇ ਕੋਲ ਪੈਸੇ ਦੀ ਤਾਕਤ ਹੈ, ਉਹਦੇ ਕੋਲ ਫੌਜ ਦੀ ਤਾਕਤ ਹੈ, ਉਹਦੇ ਕੋਲ ਹਥਿਆਰਾਂ ਦੀ ਤਾਕਤ ਹੈ। ਜਿੰਨੀ ਦੇਰ ਤੱਕ ਅਸੀਂ ਸਾਰਾ ਸੰਯੁਕਤ ਮੋਰਚਾ ਤੇ ਗੈਰ ਰਾਜਨੀਤਿਕ ਮੋਰਚਾ ਜਾਂ ਸ਼ੰਭੂ ਮੋਰਚਾ ਇਕੱਠੇ ਨਹੀਂ ਹੁੰਦੇ, ਓਨਾ ਤੱਕ ਕੋਈ ਵੀ ਲੜਾਈ ਨਹੀਂ ਜਿੱਤ ਨਹੀਂ ਸਕਦਾ, ਨਾ ਸੰਯੁਕਤ ਮੋਰਚਾ ਜਿੱਤ ਸਕਦਾ ਤੇ ਨਾ ਇਹ ਜਿੱਤ ਸਕਦੇ ਨੇ। ਇਸ ਕਰਕੇ ਆਮ ਲੋਕਾਂ ਦੀ, ਸਾਡੇ ਛੋਟੇ ਵਰਗ ਜਿਹੜੇ ਸੀ, ਛੋਟੇ ਲੀਡਰ, ਸਾਡੀ ਵੀ ਮੰਗ ਸੀ ਵੀ ਜਿੰਨੀ ਦੇਰ ਤੱਕ ਅਸੀਂ ਇਕੱਠੇ ਨਹੀਂ ਹੁੰਦੇ, ਚਾਰ ਲੱਕੜਾਂ ਇਕੱਠੀਆਂ ਕਰਕੇ ਇੱਕ ਕਹਾਣੀ ਸੁਣੀ ਹੋਊਗੀ ਵੀ ਉਹਨਾਂ ਨੂੰ ਕੋਈ ਤੋੜ ਨਹੀਂ ਸਕਿਆ ਸੀ, ਇੱਕ ਇੱਕ ਕਰਕੇ ਤੋੜੇ ਸੀ। ਇਸ ਕਰਕੇ ਸਾਡੀਆਂ ਕਮਜ਼ੋਰੀਆਂ ਨੂੰ ਲੋਕ ਫਾਇਦਾ ਉਠਾ ਰਹੇ ਸੀ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ, ਪੰਜਾਬ ਦੇ ਸਾਰੇ ਲੋਕਾਂ ਨੂੰ ਅਪੀਲ ਕਰਦੀ ਹਾਂ, ਅਸੀਂ ਇਕੱਠੇ ਸੀ, ਇਕੱਠੇ ਹਾਂ, ਇਕੱਠੇ ਹੋ ਕੇ ਹੀ ਲੜਾਂਗੇ।
ਜੀ, ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ, ਇਹ ਨਾਰਾ ਸੀ ਸਾਰੀਆਂ ਜਥੇਬੰਦੀਆਂ ਦਾ, ਜਿਹੜਾ ਅੱਜ ਸਾਕਾਰ ਹੁੰਦਾ ਨਜ਼ਰ ਆ ਰਿਹਾ। ਅੱਜ SKM ਵਿੱਚ ਸ਼ਾਮਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਦੇ ਇਹ ਝੰਡੇ ਤੇ ਇਹ ਆਗੂ ਖਨੌਰੀ ਬਾਰਡਰ ਖੜੇ ਨੇ, ਕਿਉਂਕਿ ਅੱਜ SKM ਇੱਕ ਬਹੁਤ ਵੱਡੀ ਪੇਸ਼ਕਸ਼ ਲੈ ਕੇ ਡੱਲੇਵਾਲ ਸਾਹਿਬ ਕੋਲ ਪਹੁੰਚਿਆ ਹੈ। ਇਹ ਜਿਹੜੀ ਪੇਸ਼ਕਸ਼ ਲੈ ਕੇ ਅੱਜ ਆਏ ਹੋ ਜੀ, ਇਹਦੇ ਪਿੱਛੇ ਕੀ ਉਦੇਸ਼ ਹੈ ਤੁਹਾਡਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਜਦੋਂ ਇਹ SKM ਬਣਿਆ ਸੀ, ਉਦੋਂ ਵੀ ਬੜੀ ਸਰਗਰਮ ਭੂਮਿਕਾ ਨਿਭਾਈ ਸੀਗੀ ਤੇ ਹੁਣ ਵੀ ਜਿਵੇਂ ਕੱਲ ਵੱਡੇ ਪ੍ਰੋਗਰਾਮ ਹੋਏ ਨੇ ਜਾਂ ਇਹਦੇ ਪਹਿਲਾਂ ਸਮਾਨਾਂਤਰ ਅਸੀਂ ਉਹਨਾਂ ਦੇ ਨਾਲ ਮੇਲਵੇਂ ਜੋਲਵੇਂ ਜੇ ਪ੍ਰੋਗਰਾਮ ਕਰਦੇ ਰਹੇ। ਜਦੋਂ ਇਹਨਾਂ ਤੇ ਰਿਫਲੈਕਸ਼ਨ ਹੁੰਦਾ ਤੇ ਅਸੀਂ ਉਹਨਾਂ ਨੂੰ ਟੋਲ ਪਲਾਜ਼ੇ ਖੋਲ ਦਿੰਦੇ ਆ। ਅਸੀਂ ਦਿੱਲੀ ਵੀ ਜਾ ਕੇ ਆਏ ਆ। ਅਸੀਂ ਮਤਲਬ ਸਾਰੇ ਅਸੀਂ ਇਹਨਾਂ ਦੇ ਨਾਲ ਇਹਨਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੇ ਰਹੇ ਹਾਂ। ਤੇ ਹੁਣ ਵੀ ਹੁਣ ਜਦੋਂ ਕਿ ਇਹ ਜਿਹੜੀਆਂ ਮੰਗਾਂ ਨੇ ਜਾਂ ਇਹ ਮੋਰਚਾ ਐਡਾ ਵੱਡਾ ਏ, ਇਹ ਜਿਵੇਂ ਇਹ ਇੱਥੇ ਇਕੱਲੇ ਇਕੱਲੇ ਆਪਣੀ ਜਾਨ ਗਵਾਈ ਜਾਈਏ, ਸਰਕਾਰ ਤਾਂ ਚਾਹੁੰਦੀ ਹੈ ਸਾਨੂੰ ਵੀ ਉਹ ਉਹਨਾਂ ਨੂੰ ਆਗੂ ਲੈਸ ਕੀਤਾ ਜਾਵੇ, ਵੀ ਆਗੂ ਉਹਨਾਂ ਦੀਆਂ ਅੱਖਾਂ 'ਚ ਰੜਕਦੇ ਨੇ। ਸੋ ਉਹਨਾਂ ਦੀ ਸ਼ਖਸੀਅਤ ਨੂੰ ਸਾਡੇ ਤੋਂ ਪਰਾਂ ਕਰਨਾ ਤੇ ਸਾਨੂੰ ਆਪਣੇ ਆਪ ਵੀ ਸੋਚਣਾ ਚਾਹੀਦਾ ਵੀ ਜੇ ਆਪਣੇ ਕਿਸਾਨਾਂ ਵਾਸਤੇ ਸੱਚੀ ਮੁੱਚੀ ਕੰਮ ਕਰਨਾ ਹੈ ਤਾਂ ਆਪਣੀ ਜਾਨ ਦੇ ਕੇ ਨਹੀਂ, ਆਪਣੀ ਅਕਲ, ਆਪਣੀ ਬੁੱਧੀ ਨਾਲ ਇਸ ਦੇਸ਼ ਦੇ, ਇਸ ਕਿਸਾਨਾਂ ਦੇ, ਇਹਨਾਂ ਲੋਕਾਂ ਦੇ ਜਾਂ ਉਹ ਸਾਰੇ ਚਾਹੇ ਛੋਟੇ ਦੁਕਾਨਦਾਰ ਨੇ, ਉਹਨਾਂ ਨੂੰ ਇਹ ਵੱਡੀਆਂ ਮਤਲਬ ਜਿਹੜੇ ਉਹ ਨੇ ਅਦਾਰਿਆਂ ਤੋਂ ਬਚਾਉਣ ਵਾਸਤੇ ਇਕੱਠੇ ਹੋ ਕੇ ਕੰਮ ਕਰਨ ਦੀ ਲੋੜ ਹੈ।
ਲੋੜ ਹੈ। ਅੱਜ ਦਾ ਜਿਹੜਾ ਇਹ ਤੁਸੀਂ ਪ੍ਰਪੋਜ਼ਲ ਲੈ ਕੇ ਆਏ ਹੋ, ਇਹਦਾ ਸਰਕਾਰ ਤੇ ਕੀ ਅਸਰ ਪੈਣ ਦੀ ਸੰਭਾਵਨਾ?
ਸਰਕਾਰ ਤੇ ਵੱਡਾ ਅਸਰ ਹੋਊਗਾ, ਕਿਉਂਕਿ ਮੋਦੀ ਦੀ ਸਰਕਾਰ ਨੂੰ ਇਹ ਭੁਲੇਖਾ ਸੀਗਾ ਵੀ ਕਿਸਾਨ ਅਲੱਗ-ਅਲੱਗ ਨੇ।
ਵੀ ਇਹ ਇਕੱਠੇ ਨਹੀਂ ਹੋ ਸਕਦੇ, ਕਿਉਂਕਿ ਉਹ ਹਲੇ ਵੀ ਤੋੜਨ ਦੀਆਂ ਹੋਰ ਕੋਸ਼ਿਸ਼ਾਂ ਬਹੁਤ ਕਰ ਰਿਹਾ। ਜਦੋਂ ਹੁਣ ਇੱਕ 6 ਮੈਂਬਰੀ ਕਮੇਟੀ ਏਕਤਾ ਮਤਾ ਲੈ ਕੇ ਆਈ ਆ, ਕਿਉਂਕਿ ਕੱਲ ਮੋਗੇ ਦੀ ਮਹਾਪੰਚਾਇਤ ਦੇ ਵਿੱਚ ਵੱਡੇ ਇਕੱਠ ਦੇ ਵਿੱਚ ਇਹ ਮਤਾ ਪਾਸ ਕਰਾਇਆ ਗਿਆ। ਇਹ ਤੋਂ ਪਹਿਲਾਂ ਵੀ ਸਾਡੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਤਾਂ ਜੋ ਤਾਲਮੇਲ ਬਣ ਜਾਵੇ। ਕਿਤੇ ਨਾ ਕਿਤੇ ਥੋੜਾ ਬਹੁਤਾ ਫਰਕ ਰਹਿ ਜਾਂਦਾ, ਉਹਦੇ ਕਰਕੇ ਤਾਲਮੇਲ ਨਹੀਂ ਬਣ ਸਕਿਆ। ਪਰ ਆ ਏਕਤਾ ਮਤਾ ਦੇਖੋ, ਇੱਕ ਜਿਹੜਾ ਮਤਾ ਮੈਨੂੰ ਲੱਗਦਾ ਵੀ ਇਹਦੇ ਨਾਲ ਏਕਤਾ ਬਣੂਗੀ। ਸਾਰਿਆਂ ਨੂੰ ਇਹ ਸਮਝ ਆ ਗਈ ਵੀ ਸਾਨੂੰ ਇਕੱਠੇ ਹੋ ਕੇ ਮੋਦੀ ਨੂੰ ਦੱਬਣਾ ਚਾਹੀਦਾ। ਮੋਦੀ ਸਰਕਾਰ ਦੇ ਭੁਲੇਖੇ ਟੁੱਟਣਗੇ। ਉਗਰਾਹਾਂ ਦੇ ਝੰਡੇ ਵੀ ਆਏ ਨੇ, ਡਾਕਟਰ ਦਰਸ਼ਨਪਾਲ ਦੇ ਝੰਡੇ ਵੀ ਆਏ ਨੇ, ਮਨਜੀਤ ਧਲੇਰ ਵੀ ਉਰੇ ਪਹੁੰਚਿਆ, ਹੋਰ ਵੀ ਜਥੇਬੰਦੀਆਂ ਕਾਫੀ ਪਹੁੰਚੀਆਂ ਨੇ। ਤੇ ਇੱਥੇ ਅੱਜ ਜਦੋਂ ਇਹ ਵੱਡੀ ਖਬਰ ਤੁਹਾਡੇ ਜਰੀਏ ਸਰਕਾਰ ਕੋਲੇ ਜਾਊਗੀ ਤਾਂ ਸਰਕਾਰ ਦਾ ਤਖਤਾ ਹਿੱਲੂਗਾ ਇੱਕ ਵਾਰ, ਕੰਬਣੀ ਛਿੜੂਗੀ, ਕਿਉਂਕਿ ਪਤਾ ਵੀ ਇਹ ਲੋਕ ਜਾਂ ਇਕੱਠੇ ਹੁੰਦੇ ਨੇ ਫਿਰ ਕੁੰਡੀਆਂ ਜਾਂ ਕੱਢ ਲੈਂਦੇ ਹੁੰਦੇ ਨੇ।
ਕੰਬਣੀ ਛਿੜੂ,
ਅੱਜ ਨਿਕਲ ਜਾਣਗੀਆਂ ਕੁੰਡੀਆਂ। ਅਸੀਂ 100% ਇਹ ਆਸ ਕਰਦੇ ਹਾਂ ਕਿ ਹੁਣ ਮੋਰਚਾ ਇਕੱਠਾ ਹੋ ਕੇ ਲੜਾਈ ਲੜਨਗੇ, ਹੁਣ ਮੋਦੀ ਵੱਲ ਨੂੰ ਸਾਰੇ ਵਧਣਗੇ, ਪਿੱਛੇ ਨਹੀਂ ਹਟਣਗੇ।
ਜੀ, ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੀ ਉਮੀਦ ਦੇ ਨਾਲ SKM Bharat ਦਾ ਇਹ ਵਫਦ ਜਿਹੜਾ ਹੈ ਖਣੌਰੀ ਮੋਰਚੇ ਦੇ ਉੱਪਰ ਲੜ ਰਹੇ ਸਾਥੀਆਂ ਦੇ ਕੋਲ ਆਇਆ। ਕੀ ਨਤੀਜਾ ਨਿਕਲੇਗਾ ਇਹ ਆਉਣ ਵਾਲੇ ਦਿਨ ਦੱਸਣਗੇ, ਪਰ ਉਮੀਦ ਵੱਡੀ ਆ ਪੰਜਾਬ ਦੇ ਲੋਕਾਂ ਨੂੰ।